ਤੁਹਾਨੂੰ ਬੁਲਾਇਆ ਹੈ, ਤਾਂ ਇਹਦੇ ਬਾਰੇ ਦੱਸੋ ਸਾਨੂੰ ਕਿਉਂ?
ਸਭ ਤੋਂ ਪਹਿਲਾਂ ਖਰੜ ਹਲਕੇ ਦੇ ਸਮਸਤ ਪੱਤਰਕਾਰ ਭਾਈਚਾਰੇ ਨੂੰ ਨਮਸਕਾਰ, ਭਾਈਚਾਰੇ ਨੂੰ ਨਮਸਕਾਰ। ਸਾਥੀਓ, ਅੱਜ ਜਿਹੜੀ ਅਸੀਂ ਪ੍ਰੈਸ ਵਾਰਤਾ ਕਰ ਰਹੇ ਹਾਂ, ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਮੈਂ ਪਿਛਲੇ ਲਗਭਗ 20-22 ਸਾਲਾਂ ਤੋਂ ਐਕਟਿਵ ਰਾਜਨੀਤੀ ਵਿੱਚ ਸੀ, ਪਰ 4-5 ਸਾਲ ਤੋਂ ਆਪਣਾ ਪਾਠ ਪੂਜਾ ਵੱਲ ਧਿਆਨ ਜ਼ਿਆਦਾ ਦੇ ਰਿਹਾ ਸੀ, ਇਸ ਪਾਸੇ ਧਿਆਨ ਘੱਟ ਦੇ ਰਿਹਾ ਸੀ। ਪਰ ਜੋ ਹਾਲਾਤ ਨੇ ਨਗਰ ਦੇ ਇਸ ਵੇਲੇ, ਉਹਨਾਂ ਨੂੰ ਦੇਖ ਕੇ ਹਾਸਾ ਵੀ ਆਉਂਦਾ ਤੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਗਲਤੀਆਂ ਕਰਦੀਆਂ ਸੀ ਤੇ ਕੁਛ ਉਹਦੇ ਵਿੱਚ ਜਿਹੜੀਆਂ ਵੱਡੀਆਂ ਗਲਤੀਆਂ ਹੋਈਆਂ ਸੀ, ਦੁਬਾਰਾ ਤੋਂ ਉਹੀ ਗਲਤੀਆਂ ਹੋਣ ਲੱਗ ਪਈਆਂ ਨੇ ਤੇ ਉਹ ਨਾ ਹੋਣ, ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ, ਉਸ ਵਿਸ਼ੇ ਤੇ ਅੱਜ ਮੈਂ ਬੋਲਣ ਲੱਗਿਆ।
ਸਰ, ਤੁਸੀਂ ਕਿਹੜੀ ਗਲਤੀਆਂ ਦੀ ਗੱਲ ਕਰ ਰਹੇ ਹੋ?
ਮੈਂ ਦੱਸ ਰਿਹਾ ਜੀ, ਆ ਰਿਹਾ ਭਾਈ ਸਾਹਿਬ। ਖਰੜ ਹਲਕੇ ਦੀ ਬਾਰਡਰ ਦੇ ਨਾਲ ਮੋਹਾਲੀ ਹਲਕਾ ਪੈਂਦਾ, ਸਭ ਨੂੰ ਪਤਾ ਹੈ।
ਜੀ।
ਮੋਹਾਲੀ ਹਲਕੇ ਦੇ ਵਿੱਚ ਬੜਾ ਇੱਕ ਇਤਿਹਾਸਿਕ ਪਿੰਡ ਹੈ ਦਾਊਂ ਸਾਹਿਬ।
ਜੀ।
ਜਿਹਦੇ ਬੜੀ ਇਤਿਹਾਸਿਕ ਗੁਰੂ ਘਰ ਵੀ ਹੈ।
ਜੀ।
ਤੇ ਬੜਾ ਪਿਆਰਾ ਪਿੰਡ ਹੈ। ਉਸ ਪਿੰਡ ਦੇ ਵਿੱਚ ਜਗ੍ਹਾ ਹੈ, ਪੰਚਾਇਤ ਨੇ ਇੱਕ ਪੱਤਰ ਹੁੰਦਾ ਹੈ, ADC ਸਾਹਿਬ ਦਾ BDPO ਸਾਹਿਬ ਨੂੰ ਹੁੰਦਾ ਹੈ, ਬਲਾਕ ਡਿਵੈਲਪਮੈਂਟ ਅਫਸਰ ਸਾਹਿਬ ਜਿਹੜੇ ਹੈਗੇ ਨੇ, ਪੱਤਰ ਨੰਬਰ 3471, ਮਿਤੀ 29/1/25 ਨੂੰ, ਸਰਪੰਚ ਗ੍ਰਾਮ ਪੰਚਾਇਤ ਦਾਊਂ, ਜਿਹਦਾ ਵਿਸ਼ਾ ਕੀ ਹੁੰਦਾ, ਗ੍ਰਾਮ ਪੰਚਾਇਤ ਦਾਊਂ ਦਾ ਰਕਬਾ ਨਗਰ ਕੌਂਸਲ ਖਰੜ ਵਿੱਚ ਪਾਉਣ ਸੰਬੰਧੀ, ਕਿ ਗ੍ਰਾਮ ਪੰਚਾਇਤ ਦਾਊਂ ਦੇ ਵਿੱਚ ਫਲਾਣੀ 5 ਏਕੜ ਜਗ੍ਹਾ ਆ, ਉਹਨੂੰ ਤੁਸੀਂ ਮਤਾ ਪਾ ਕੇ ਨਗਰ ਕੌਂਸਲ ਖਰੜ ਦੇ ਵਿੱਚ ਸ਼ਾਮਲ ਕਰ ਦਿੱਤਾ ਜਾਵੇ। ਨਗਰ ਕੌਂਸਲ ਖਰੜ 'ਚ ਕਿਉਂ ਪਾਸ ਕਰ ਦਿੱਤਾ ਜਾਵੇ? ਚਲੋ, ਇਹ ਤਾਂ ਨਹੀਂ ਲਿਖਿਆ, ਪਰ ਆਮ ਮੈਂ ਦੱਸਣਾ ਤੁਹਾਨੂੰ, ਜਿੱਦਾਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਜਿਹੜੇ ਵੱਡੇ ਪ੍ਰੋਜੈਕਟ ਹੈ ਨਗਰ ਕੌਂਸਲਾਂ 'ਚ ਜਿਵੇਂ ਪਾਸ ਹੋ ਜਾਂਦੇ ਆ, ਤੇ ਦਾਊਂ ਸਾਹਿਬ, ਦਾਊਂ ਜਿਹੜਾ ਪਿੰਡ ਹੈ, ਉਹ ਗਮਾਡਾ ਦੇ ਅੰਦਰ ਆਉਂਦਾ ਹੈ। ਤੇ ਗਮਾਡਾ ਦੇ ਅੰਦਰ ਜਿਹੜੇ ਨਵੇਂ ਪ੍ਰੋਜੈਕਟ, ਵੱਡੇ ਪ੍ਰੋਜੈਕਟ, ਜੋ ਅਲੱਗ ਸਿਸਟਮ ਹੈ ਇਹਨਾਂ ਦਾ, ਉਹ ਸਾਰਾ ਹੀ ਸਿਸਟਮ ਖਰੜ ਨਗਰ ਕੌਂਸਲ 'ਚ ਮਤਾ ਜਾਂਦਾ ਹੈ। ਖਰੜ ਨਗਰ ਕੌਂਸਲ ਦੇ ਚਾਰ ਕੁ ਜਾਗਦੀ ਜ਼ਮੀਰ ਵਾਲੇ ਐਮਸੀਆਂ ਨੂੰ ਛੱਡ ਕੇ ਬਾਕੀਆਂ ਨੂੰ ਪਤਾ ਨਹੀਂ ਕੋਈ ਡਰ ਸੀ, ਭੈ ਸੀ, ਰੱਬ ਜਾਣਦਾ। ਜਿਹਦੇ 'ਚ ਸਾਡੇ ਵੱਡੇ ਭਾਈ ਸਾਹਿਬ ਕਮਲ ਕਿਸ਼ੋਰ ਸ਼ਰਮਾ ਸਾਹਿਬ, ਮੈਡਮ ਲੋਂਗੀਆ ਜੀ, ਮਾਨਾ ਜੀ ਤੇ ਇੱਕ ਆਪਣਾ ਮਣੀ ਜੀ, ਇਹਨਾਂ ਨੇ ਜਿਹੜਾ ਆ ਉਸ ਮਤੇ ਦਾ ਵਿਰੋਧ ਕੀਤਾ। ਨਾਲ ਦੀ ਨਾਲ ਮੇਰੇ ਵੱਡੇ ਵੀਰ ਤੇ ਵੱਡੇ ਵੱਡੇ ਘੁਟਾਲੇ ਉਜਾਗਰ ਕਰਨ ਵਾਲੇ, ਵੱਡੇ ਵੱਡੇ ਧਨਾਢਾਂ ਨਾਲ ਡਾਇਰੈਕਟ ਪੰਗੇ ਲੈਣ ਵਾਲੇ, ਚਾਹੇ ਕੋਈ ਕੈਬਨਿਟ ਮੰਤਰੀ ਆ, ਵੱਡੇ ਵੱਡੇ ਕੈਬਨਿਟ ਮੰਤਰੀਆਂ ਦੇ ਮੁਕੱਦਮੇ ਦਰਜ ਕਰਾਉਣ ਵਾਲੇ ਭ੍ਰਸ਼ਟਾਚਾਰ ਦੇ, ਵੱਡੇ ਵੱਡੇ ਆਈਏਐਸ ਅਫਸਰਾਂ ਦੇ ਖਿਲਾਫ, ਚਾਹੇ ਅਮਰੂਦਾਂ ਦਾ ਬਾਗ ਦਾ ਸਕੈਮ ਹੋਵੇ, ਚਾਹੇ ਪੀਟੀਐਲ ਦੀ ਜ਼ਮੀਨ ਦਾ ਵਿਵਾਦ ਹੋਵੇ, ਦੇ ਖਿਲਾਫ ਮੋਰਚਾ ਲਾਉਣਾ ਸਤਨਾਮ ਸਿੰਘ ਦਾਊਂ ਜੀ ਨੇ ਵੀ ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਵਿੱਚ 2-4 ਦਿਨਾਂ ਚ ਮੀਡੀਆ ਦੇ ਵਿੱਚ ਇਹ ਮਾਮਲਾ ਕਾਫੀ ਚੱਲ ਰਿਹਾ।
ਜੀ।
ਸਵਾਲ ਇਹ ਹੈ ਕਿ ਨਗਰ ਕੌਂਸਲ ਖਰੜ ਦਾ ਜਵਾਬ ਹੋਏਗਾ ਕਿ ਇੱਥੋਂ ਤੋਂ ਤੁਹਾਨੂੰ ਆਮਦਨ ਬੜੀ ਹੋਣੀ ਹੈ ਜੀ, ਉਸ ਆਮਦਨ ਦੇ ਨਾਲ ਅਸੀਂ ਜਿਹੜਾ ਨਗਰ ਦਾ ਵਿਕਾਸ ਕਰਾਵਾਂਗੇ, ਖਰੜ ਦਾ, ਨਾਲੀਆਂ ਟੁੱਟ ਗਲੀਆਂ ਦਾ। ਹੁਣ ਜੇ ਨਾਲੀਆਂ ਗਲੀਆਂ ਵਾਲੇ ਪਾਸੇ ਗੱਲ ਕਰੀਏ, ਜੋ ਖਰੜ ਦੇ ਹਾਲਾਤ ਨੇ, ਉਹ ਸਭ ਨੂੰ ਪਤਾ ਹੈ। ਮੌਜੂਦਾ ਜਿਹੜੇ ਸਾਡੇ ਵਿਧਾਇਕ ਜੀ ਨੇ ਤੇ ਮੰਤਰੀ ਸਾਹਿਬ, ਜਿਹੜੇ ਪੂਰਵ ਮੰਤਰੀ ਤੇ ਵਿਧਾਇਕ ਜੀ ਨੇ, ਉਹਨਾਂ ਨੇ ਬੜੀ ਜੱਦੋ-ਜਹਿਦ ਨਾਲ ਨਗਰ ਕੌਂਸਲ ਖਰੜ ਦੇ ਪ੍ਰਧਾਨ ਸਾਹਿਬ ਨੂੰ ਬਦਲਿਆ। ਮੇਰੇ ਖਿਆਲ ਤੁਹਾਨੂੰ ਸਭ ਨੂੰ ਤੇ ਸਾਨੂੰ ਉਮੀਦ ਸੀ ਕਿ ਬੜਾ ਅੱਛਾ ਹੁਣ ਵਿਕਾਸ ਹੋਏਗਾ, ਬੜੀਆਂ ਅੱਛੀਆਂ ਹੁਣ ਸੜਕਾਂ ਗਲੀਆਂ ਬਣ ਜਾਣਗੀਆਂ, ਵੀ ਇੰਨੀ ਜੱਦੋ-ਜਹਿਦ ਨਾਲ ਮੌਜੂਦਾ ਸਰਕਾਰ ਦੇ ਪ੍ਰਧਾਨ ਬਣੇ ਨੇ। ਪਰ ਆਹ ਤਾਂ ਕੰਮ ਹੋਰ ਹੋਣ ਲੱਗ ਗਿਆ, ਇਹ ਤਾਂ ਬੈਨੀਫਿਟ ਕਿਸੇ ਹੋਰ ਨੂੰ ਹੋਣ ਲੱਗ ਗਿਆ, ਤੇ ਵੱਡੇ ਵੱਡੇ ਬਿਲਡਰਾਂ ਬਾਰੇ ਸੋਚਿਆ ਜਾਣ ਲੱਗ ਗਿਆ। ਤੁਸੀਂ ਖਰੜ ਦੇ ਜਿਹੜੇ ਮਰਜ਼ੀ ਪਾਸੇ ਚੱਲ ਜਾਓ, ਵਿਕਾਸ ਤਾਂ ਹੋਇਆ, ਵਿਕਾਸ ਦੇ ਮਾਮਲੇ ਦਿੱਲੀ ਦੇ ਬਰਾਬਰ ਖਰੜ ਪਹੁੰਚ ਗਿਆ। ਜਿਵੇਂ ਦਿੱਲੀ 'ਚ ਆਪਾਂ ਕਿਸੇ ਪਾਸੇ ਚੱਲ ਜਾਈਏ, ਜਾਮ ਹੁੰਦਾ ਸੀ। ਅੱਜ ਤੋਂ 5-4 ਸਾਲ ਪਹਿਲਾਂ ਜੋ ਮੈਂ ਹਾਲਾਤ ਦੇਖੇ, ਜਾਮ ਹੀ ਜਾਮ ਹੁੰਦਾ ਸੀ। ਮੀਂਹ ਪੈ ਜੇ ਤਾਂ ਖਰੜ ਡੁੱਬਿਆ ਹੁੰਦਾ, ਸੜਕਾਂ ਗਲੀਆਂ, ਰੋਜ਼ਾਨਾ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਟੋਇਆ ਟਿੱਬਿਆ ਮੀਂਹ ਕਰਕੇ। ਰੋਜ਼ਾਨਾ ਮਹੀਨੇ 'ਚ ਕਿੰਨੀਆਂ ਹੀ ਮੌਤਾਂ ਹੁੰਦੀਆਂ ਨੇ, ਡਾਟਾ ਤੁਸੀਂ ਐਨਐਚਏਆਈ ਦਾ ਲੈ ਲਓ, ਜਿੱਥੋਂ ਮਰਜ਼ੀ ਆਰਟੀਆਈ 'ਚ ਡਾਟਾ ਲੈ ਲਓ। ਪਰ ਇੱਥੇ ਤਾਂ ਹੋਰ ਹੀ ਕੰਮ ਹੋ ਰਿਹਾ। ਅੱਜ ਆਹ ਪਿੰਡ ਦੀ ਜ਼ਮੀਨ ਦਾ ਸ਼ੁਰੂਆਤ ਹੋਈ ਹੈ। ਦੇਖੋ, ਮੈਂ ਸਾਫ਼ ਸਪਸ਼ਟ ਸ਼ਬਦਾਂ 'ਚ ਕਹਿਣਾ ਕਿ ਜਿਹੜੇ ਮੌਜੂਦਾ ਪ੍ਰਧਾਨ ਸਾਹਿਬ ਨੇ, ਦੁਨੀਆ ਕੋਈ ਕੁਝ ਵੀ ਕਵੇ, ਮੇਰੀਆਂ ਨਜ਼ਰਾਂ 'ਚ ਉਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਸੀ। ਉਹਨਾਂ ਦੇ ਪਤੀ ਦੇਵ ਦਾ ਵੀ ਅਕਸ ਬੜਾ ਸਾਫ਼ ਸੁਥਰਾ ਸੀ, ਉਹਨਾਂ ਦਾ ਵੀ ਸਾਫ਼ ਸੁਥਰਾ ਸੀ। ਉਹ ਸਾਡੇ ਚੰਗੇ ਜਾਣਕਾਰ ਨੇ। ਪਰ ਇੱਥੇ ਕਿਤੇ ਨਾ ਕਿਤੇ ਕੁਛ ਨਾ ਕੁਛ ਕਿੰਤੂ ਪਰੰਤੂ ਹੈ।
ਇਹ ਵੱਡਾ ਇੱਕ ਸਕੈਂਡਲ ਹੈ। ਇਸ ਦੀ ਜਿਹੜੀ ਸਾਰੀ ਮੀਟਿੰਗ ਕੁਝ ਐਮਸੀਆਂ ਦੀ, ਅਧਿਕਾਰੀਆਂ ਦੀ, ਇਹ ਲੈਣ ਦੇਣ ਮੇਜਰ ਜਿਹੜਾ ਹੋਇਆ, ਜੇ ਤਾਂ ਉਹ ਪੰਜਾਬ ਦੇ ਵਿੱਚ ਹੋਇਆ, ਤਾਂ ਉਸ ਸੰਬੰਧੀ ਅਸੀਂ ਜਿਹੜੀ ਕੰਪਲੇਂਟ ਆ, ਇੱਕ ਕੰਪਲੇਂਟ ਵਿਜੀਲੈਂਸ ਨੂੰ ਮੇਲ ਅੱਜ ਪਾ ਰਹੇ ਆ ਤੇ ਲਿਖਤੀ ਕੰਪਲੇਂਟ ਜਿਹੜੀ ਆ ਸੋਮਵਾਰ ਦੇਵਾਂਗੇ। ਇੱਕ ਕੰਪਲੇਂਟ ਸਾਨੂੰ ਜੋ ਸੋਸ਼ਲ ਮੀਡੀਆ ਤੋਂ ਪਤਾ ਚੱਲ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਤੁਹਾਡਾ ਸੱਚਾਈ ਤਾਂ ਹੁੰਦੀ ਨਹੀਂ, ਪਰ ਸੋਸ਼ਲ ਮੀਡੀਆ ਦੇ ਵੀ ਆਧਾਰ ਤੇ, ਤੇ ਜੇ ਕਿਤੇ ਨਾ ਕਿਤੇ ਕੋਈ ਡੀਲਿੰਗ ਜਿਹੜੀ ਜਿਵੇਂ ਪਤਾ ਲੱਗ ਰਿਹਾ ਕਿ ਕਿਸੇ ਵਿਧਾਇਕ ਦਾ ਵੀ ਇਸ ਦੇ ਵਿੱਚ ਇਨਵੋਲਵਮੈਂਟ ਹੈ, ਕੁਛ ਐਮਸੀ ਦੀ ਇਨਵੋਲਵਮੈਂਟ ਹੈ, ਮੈਂ ਨਹੀਂ ਕਹਿ ਰਿਹਾ, ਇਹ ਜੋ ਘਟਨਾ ਹੋਈ ਹੈ ਉਹਦੇ ਸਰਕਮਸਟੈਂਸਿਸ ਕਹਿ ਰਹੇ ਨੇ। ਅਸੀਂ ਇੱਕ ਕੰਪਲੇਂਟ ਮਾਨਯੋਗ ਡਾਇਰੈਕਟਰ ਸੀਬੀਆਈ, ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ, ਜਿਹੜੇ ਨਿਕਾਏ ਮੰਤਰੀ, ਉਹਨਾਂ ਨੂੰ ਇੱਕ ਇੱਕ ਕੰਪਲੇਂਟ ਸੌਂਪ ਰਹੇ ਹਾਂ, ਥਰੂ ਮੇਲ ਵੀ ਤੇ ਪਰਸਨਲੀ ਜਾ ਕੇ ਵੀ। ਇਸ ਮਾਮਲੇ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦੇ ਵਿੱਚ ਢਿੱਲ ਨਹੀਂ ਰੱਖਾਂਗੇ। ਸਾਡੀ ਲੀਗਲ ਟੀਮ, ਸਾਡੇ ਸ਼ਿਵ ਸੈਨਾ ਹਿੰਦ ਦੇ ਐਡਵੋਕੇਟ ਕੇਤਨ ਸ਼ਰਮਾ, ਜਿਹੜੇ ਸਾਡੇ ਲੀਗਲ ਸੈੱਲ ਦੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਪਰੈਜ਼ੈਂਟੇਸ਼ਨ ਬਣਾਈ ਜਾ ਰਹੀ ਹੈ, ਰਿਟ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਸੰਬੰਧਿਤ ਜਿੰਨੀਆਂ ਵੀ ਅਥਾਰਟੀਆਂ ਨੇ, ਇਸ ਜਿਹੜੇ ਵੀ ਅਧਿਕਾਰੀ ਹੋਣਗੇ, ਕਿਸੇ ਵੀ ਕਿਸਮਤ ਤੇ ਬਖਸ਼ੇ ਨਹੀਂ ਜਾਣਗੇ, ਸਭ ਨੂੰ ਲਪੇਟੇ 'ਚ ਲਿੱਤਾ ਜਾਏਗਾ। ਕਿਉਂਕਿ ਇੱਕ ਪਾਸੇ ਤਾਂ ਆਪਾਂ ਗਰੀਬਾਂ ਦੇ, ਜੇ ਗਰੀਬ ਕੋਈ 1 ਫੁੱਟ ਕੰਧ, ਕੋਈ ਰੇਹੜੀ ਵੀ ਲਾਉਂਦਾ, ਆਪਾਂ ਪਿੱਛੇ ਪੈ ਜਾਂਦੇ ਆ, ਤੇ ਇੱਥੇ ਇੰਨੇ ਇੰਨੇ ਵੱਡੇ ਮਤੇ ਪਾਏ ਜਾ ਰਹੇ ਆ, ਕਰੋੜਾਂ ਰੁਪਏ ਦੇ ਲੋਕਾਂ ਨੂੰ ਬੈਨੀਫਿਟ ਬਿਲਡਰਾਂ ਨੂੰ ਦਿੱਤੇ ਜਾ ਰਹੇ ਆ। ਤੇ ਜਿਹੜੇ ਬਿਲਡਰ, ਜਿਹੜੇ ਪ੍ਰੋਜੈਕਟ ਪਾਸ ਨੇ, ਖਰੜ ਵਿੱਚ ਕਲੋਨੀਆਂ ਦੇ ਹਾਲਾਤ ਇਹ ਨੇ, ਇਹਦੇ 'ਚ ਮੈਂ ਇਹ ਨਹੀਂ ਕਹਿ ਰਿਹਾ ਕਿ ਹੁਣੇ ਹੋਣ ਲੱਗੇ ਆ, ਪਿਛਲੇ 15-20 ਸਾਲਾਂ ਤੋਂ, 25 ਸਾਲਾਂ ਤੋਂ ਜਿਹੜੀਆਂ ਕਲੋਨੀਆਂ ਪਾਸ ਨੇ, ਬੁਰੀ ਹਾਲਤ ਹੈ, ਨਾਲੇ ਸਾਫ਼ ਨਹੀਂ ਹੈ, ਪਾਣੀ ਓਵਰਫਲੋ ਹੋ ਰਿਹਾ, ਕਿ ਪੀਣ ਦਾ ਪਾਣੀ ਨਹੀਂ ਆ ਰਿਹਾ। ਇੱਧਰ ਮੈਨੂੰ ਇੱਕ ਜਗ੍ਹਾ ਪਤਾ ਲੱਗੀ, ਕੋਈ ਵਿਵਾਦ ਸੀ, ਮਾਮਲਾ ਮੇਰੇ ਧਿਆਨ ਚ ਆਇਆ, ਉਹ ਕਹਿੰਦੇ ਜੀ ਕਿ ਸਾਡੇ ਕੋਲ ਤਾਂ 6 ਮਹੀਨੇ, ਸਾਲ ਤੋਂ ਪਾਣੀ ਨਹੀਂ ਆ ਰਿਹਾ, ਪਾਣੀ ਦੇ ਟੈਂਕਰ ਹੀ ਅਸੀਂ ਕਹਿੰਦੇ ਮੁੱਲ ਲੈ ਕੇ ਪਾਣੀ ਆਪਣਾ ਪੀ ਰਹੇ ਹਾਂ, ਜੋ ਵੀ ਯੂਜ਼ ਕਰ ਰਹੇ ਹਾਂ। ਹੁਣ ਜੀ ਥੋੜਾ ਬਹੁਤਾ ਆਉਣ ਲੱਗ ਗਿਆ। ਇਦਾਂ ਦੀਆਂ ਕਈ ਸਮੱਸਿਆ ਨੇ ਤੇ ਉਹਨਾਂ ਸਮੱਸਿਆ ਨੂੰ ਛੱਡ ਕੇ ਅਸੀਂ ਆ ਮਤਿਆਂ ਵਾਲੇ ਪਾਸੇ ਚੱਲ ਪਏ ਆ। ਇਹ ਤਾਂ ਸ਼ਰੇਆਮ ਹੀ ਫਿਰ ਸ਼ਰੇਆਮ ਭ੍ਰਸ਼ਟਾਚਾਰ, ਕਰਪਸ਼ਨ ਹੈ। ਤੇ ਮੇਰੀ ਜਿਹੜੇ ਜਾਗਦੇ ਜ਼ਮੀਰ ਵਾਲੇ ਐਮਸੀ ਨੇ, ਮੈਂ ਇੱਕ ਯਾਦ ਰੱਖਿਓ, ਆ ਜਿਹੜੇ ਵੀ ਇਹ ਜਾਗਦੇ ਜ਼ਮੀਰ ਵਾਲੇ ਐਮਸੀ ਨੇ, ਇਹਨਾਂ ਸਾਰੇ ਐਮਸੀਆਂ ਨੇ ਇੱਕ ਦਿਨ ਵਿਧਾਨ ਸਭਾ 'ਚ ਹੀ ਪਹੁੰਚਣਾ ਔਰ ਇਹਨਾਂ ਨੇ ਮੈਂਬਰ ਪਾਰਲੀਮੈਂਟ ਵੀ ਬਣਨਾ, ਕਿਉਂਕਿ ਜਾਗਦੇ ਜ਼ਮੀਰ ਵਾਲੇ ਜਿਹੜੇ ਲੋਕ ਹੁੰਦੇ ਆ, ਉਹਨਾਂ ਨੂੰ ਵੋਟਰ ਬੜਾ ਪਸੰਦ ਕਰਦੇ ਆ।
ਜਿਹੜੇ ਆ ਦੂਸਰੇ ਐਮਸੀ ਸਾਹਿਬ ਨੇ, ਜਿਨ੍ਹਾਂ ਨੂੰ ਮੈਨੂੰ ਨਹੀਂ ਪਤਾ ਕੀ ਬੈਨੀਫਿਟ ਹੈ, ਡਰ ਹੋਇਆ, ਬੈਨੀਫਿਟ ਹੋਇਆ, ਰੱਬ ਜਾਣਦਾ, ਜਿਨ੍ਹਾਂ ਨੇ ਇਹ ਮਤਾ ਪਾਸ ਕਰਨਾ ਬੜੀ ਜ਼ਰੂਰੀ ਸਮਝਿਆ, ਬਾਕੀ ਸ਼ਹਿਰ ਦੇ ਵਿਕਾਸ ਨੂੰ ਨਾ ਛੱਡ ਕੇ ਇਸ ਮਤੇ ਵੱਲ ਦੇਖਿਆ। ਮੇਰੀ ਇਸ ਸੰਬੰਧੀ ਸ਼ਹਿਰ ਦੇ ਕਈ ਸਮਾਜ ਸੇਵੀ ਆਗੂਆਂ ਨਾਲ ਵੀ ਗੱਲ ਹੋਈ ਹੈ, ਜਿਨ੍ਹਾਂ ਨੇ ਮੈਨੂੰ ਪੂਰਾ ਸਾਥ ਦੇਣ ਦਾ ਵਾਅਦਾ ਕੀਤਾ ਹੈ। ਯੂਥ ਅਕਾਲੀ ਦਲ ਦੇ ਆਗੂ ਅਮਨ ਜੀ, ਰਾਹੁਲ ਜੀ, ਬੜੇ ਆਗੂਆਂ ਨਾਲ ਮੇਰੀ ਗੱਲ ਹੋਈ ਆ। ਉਹ ਸਾਰੇ ਕਹਿੰਦੇ ਵੀ ਇਸ ਮੁੱਦੇ ਅਸੀਂ ਤੁਹਾਡੇ ਨਾਲ ਆ। ਮੇਰੇ ਖਿਆਲ 'ਚ ਆਪਣੇ ਆਪਣੇ ਪਲੇਟਫਾਰਮ, ਆਪਣੀ ਪਾਰਟੀ ਦੇ ਬੈਨਰ ਤੇ ਸਾਰੇ ਇਸ ਮਾਮਲੇ ਨੂੰ ਚੱਕਣਗੇ। ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ, ਵੱਡੀ ਕਰਪਸ਼ਨ ਦਾ, ਮੇਰੇ ਖਿਆਲ 'ਚ 100 ਕਰੋੜ ਤੋਂ ਵੱਧ ਕਰਪਸ਼ਨ ਦਾ ਮਾਮਲਾ ਹੈ। ਔਰ ਸੀਐਮ ਸਾਹਿਬ ਨੂੰ ਬੇਨਤੀ ਹੈ, ਜਿੱਦਾਂ ਕਿ ਤੁਹਾਡੀ ਸਰਕਾਰ ਦੀ ਨੀਂਹ ਵੀ ਜਿਹੜੀ ਆ ਭ੍ਰਸ਼ਟਾਚਾਰ ਦੇ ਖਿਲਾਫ ਕੰਮ ਕਰਨ ਦੀ ਆ, ਤੁਸੀਂ ਆਪਣੀ ਸਰਕਾਰ ਦੇ ਵਿੱਚ ਆਪਣੇ ਮੰਤਰੀ ਨਹੀਂ ਬਖਸ਼ੇ, ਆਪਣੇ ਐਮਐਲਏ ਨਹੀਂ ਬਖਸ਼ੇ, ਜਿਹਨੇ ਕਰਪਸ਼ਨ ਕੀਤੀ, ਠੋਕੇ ਆ। ਸੀਐਮ ਸਾਹਿਬ, ਹੁਣ ਬੇਨਤੀ ਹੱਥ ਜੋੜ ਕੇ, ਇਹਨਾਂ ਨੂੰ ਵੀ ਨਾ ਬਖਸ਼ਿਓ, ਜਿਹੜੇ ਜਿਹੜੇ ਅਧਿਕਾਰੀ ਤੇ ਖਾਸ ਕਰਕੇ ਦਾਊ ਪਿੰਡ ਦੀ ਪੰਚਾਇਤ ਦੇ ਪੰਚ ਸਰਪੰਚ ਜਿਹੜੇ ਇਨਵੋਲਵ ਨੇ, ਉਹਨਾਂ ਦਾਊ ਪਿੰਡ ਦੀ ਪੰਚਾਇਤ ਦੇ ਖਿਲਾਫ ਤੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਖਿਲਾਫ ਅਸੀਂ ਰਿਟਨ ਕੰਪਲੇਂਟ ਜਿਹੜੀ ਵੀ ਦੇ ਰਹੇ ਹਾਂ ਤੇ ਈਮੇਲਾਂ ਵੀ ਪਾ ਰਹੇ ਹਾਂ।
ਠੀਕ ਹੈ ਜੀ।